ਬਹੁਤ ਹੀ ਪਰਮ ਸਤਕਾਰਯੋਗ ਵੜਿੰਗ ਸਾਹਿਬ ਮੇਰੇ ਛੋਟੇ ਭਾਈ ਤੇਜ ਗੁਰਦਾਸਪੁਰ ਪਾਰਲਮੈਂਟ ਹਲਕੇ ਦੇ ਮੈਂਬਰ ਆਫ ਪਾਰਲਮੈਂਟ ਰਾਜਸਥਾਨ ਦੇ ਇੰਚਾਰਜ ਸਾ ਸੁਖਜਿੰਦਰ ਸਿੰਘ ਰੰਦਾਵਾ ਜੀ ਚੋਟੀ ਪੈਂਡ ਡੈਪਟੀ ਲੀਡਰ ਮੇਰੇ ਨਾਲ ਸੀਐਲਪੀ ਚਰਨਾ ਚੌਧਰੀ ਸਹਿਬਾ ਸਾਡੇ ਜ਼ਿਲ੍ਹੇ ਦੇ ਨੌਜਵਾਨ ਸਾਡੇ ਪ੍ਰદાન ਤੇ ਬਹੁਤ ਹੀ ਜਜ਼ਾਰੂ ਐਮ ਐਲ ਏ ਸਾਬਰਿੰਦਰ ਮੀਤ ਸਿੰਘ ਪੜਾ ਸਾਹਿਬ ਮੇਰੇ عزیز ਨਰੇਸ਼ਪੁਰੀ ਜੀ ਪ੍ਰદાન ਪਠਾਨਕੋ ਡਿਸਟ੍ਰਿਕਟ ਕਾਂਗਰਸ ਦੇ ਐਮ ਐਲ ਏ ਸੁਜਨਪੁਰ ਸਾਡੇ ਭਾਈ ਸ਼ੋਕ ਚੌਧਰੀ ਸਾਹਿਬ ਅਮਨ ਜੈਂਤੀਪੁਰ ਜੀ ਸਾਹਿਬ ਮਨਦੀਪ ਸਿੰਘ ਰੰਗੜ ਨਗਲ ਜੀ ਪੁੱਲਰ ਸਾਹਿਬ ਬਲਜੀਤ ਪਾੜਾ ਜੀ ਮਹਾਜਨ ਸਾਹਿਬ ਸਾਡੇ ਪੁਰਾਣੇ ਪ੍ਰਧਾਨ ਜੀ ਮੈਡਮ ਸਿਮਰਨ ਬਾਜਵਾ ਜੀ ਕੋਆਰਡੀਨੇਟਰ ਦੀਨਾ ਨਗਰ ਤੇ ਦਰਜਾ ਬਦਰਜਾ ਦੀਨਾ ਨਗਰ ਅਸੈਂਬਲੀ ਹਲਕੇ ਤੋਂ ਬਹੁਤ ਵੱਡੀ ਤਦਾਦ ਚਾਹੀਆ ਮੇਰੀਆ ਪਹਿਣਾ ਸਾਡੀਆਂ ਮਾਤਾਵਾਂ ਮੇਰੇ ਨੌਜਵਾਨ ਵੀਰ ਤੇ ਸਾਰੇ ਸਾਥੀ ਵਾਹਿਗੁਰੂ ਜੀ ਦਾ ਕਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਪਹਿਲੇ ਮੈਂ ਅਰਨਾ ਜੀ ਨੂੰ ਅਸ਼ੋਕ ਜੀ ਨੂੰ ਆਪਣੇ ਭਤੀਜੇ ਛੋਟੇ ਚੌਧਰੀ ਸਾਹਿਬ ਨੂੰ ਅਭਿਨਵ ਨੂੰ ਮੁਬਾਰਕ ਦਿਣਾ ਚਾਹਾਂਗਾ ਕਿ ਇੰਨੀ ਗਰਮੀ ਦੇ ਵਿੱਚ ਵੀ ਬਹੁਤ ਪ੍ਰਭਾਵਸ਼ਾਲੀ ਅੱਜ ਦਾ ਇਕੱਠ ਬਹੁਤ-ਬਹੁਤ ਦਿਲੀ ਮੁਬਾਰਕਬਾਦ ਸਾਰੇ ਚੌਧਰੀ ਪਰਿਵਾਰ ਨੂੰ ਪਾੜਾ ਸਾਹਿਬ ਨੂੰ ਮੈਂ ਜ਼ਿਕਰ ਕਰ ਰਿਹਾ ਸੀ ਮੈਂ ਗੁਰਦਾਸਪੁਰ ਦਾ ਸਾਰੇ ਨੂੰ ਬਿਹਤਰੀਨ ਮੈਰੇਜ ਪੈਲੇਸ ਹੈ ਜੇ ਥੋੜਾ ਜਿਹਾ ਮੌਸਮ ਚੰਗਾ ਹੋਏ ਤੇ ਵਰਕਰ ਸਾਥੀ ਵੀ ਕੋਈ ਨਹੀਂ ਉਠਤ ਤਾਂ ਬਹੁਤ ਅੱਛਾ ਕੀਤਾ ਚੌਧਰ ਸਾਹਿਬ ਮੈਰਿਜ ਪੈਲੇਸ ਵੀ ਵਧੀਆ ਤੇ ਸਾਡੀ ਮੀਟਿੰਗ ਵੀ ਬਹੁਤ ਸੋਹਣੀ ਤੇ ਜਿਹੜਾ ਸਾਡੇ ਪ੍ਰਧਾਨ ਜੀ ਨੇ ਅਭਿਆਨ ਸ਼ੁਰੂ ਕਰਾਇਆ ਇਹਦੀ ਮੈਂ ਪ੍ਰਧਾਨ ਜੀ ਨੂੰ ਤੇ ਸਾਰੀ ਪੰਜਾਬ ਪ੍ਰਦੇਸ਼ ਕਾਂਗਰਸ ਦੀ ਟੀਮ ਨੂੰ ਦਿਲੀ ਮੁਬਾਰਕਬਾਦ ਪੇਸ਼ ਕਰਾਂਗਾ ਜਿੱਥੇ-ਜਿੱਥੇ ਵੀ ਮੈਨੂੰ ਵੀ ਜਾਣਦਾ ਸਾਰੇ ਪੰਜਾਬ 'ਚ ਮੌਕਾ ਮਿਲਿਆ ਬਹੁਤ ਹੀ ਪਰਵੇ ਇਕੱਠ ਕੋਈ ਮੈਰਿਜ ਪੈਲੇਸ ਇਹੋ ਜਿਹਾ ਨਹੀਂ ਜਿਹੜਾ ਬਿਲਕੁਲ ਤੋੜ ਤੱਕ ਭਰੀਆ ਨਾ ਹੋਏ ਲੋਕਾਂ ਕੋ ਬੈਠਣ ਨੂੰ ਜਗ੍ਹਾ ਨਹੀਂ ਹੁੰਦੀ ਆਲੇ ਦੁਆਲੇ ਜਿਸ ਤਰ੍ਹਾਂ ਇੱਥੇ ਵੱਡੇ ਪੇਮਾਨੇ ਤੇ ਛਾਡੀਆਂ ਪੈਣਾ ਤੇ ਸਾਡੇ ਵੀਰ ਖੜੇ ਨੇ ਇਸ ਤਰ੍ਹਾਂ ਹੀ ਸਮੁੱਚੇ ਪੰਜਾਬ ਦੇ ਵਿੱਚ ਲੋਕ ਮਨੋ ਚਾਹੁੰਦੇ ਨੇ ਕਿ ਅੱਜ ਦੀ ਮੌਜੂਦਾ ਸਰਕਾਰ ਇਹਦੇ ਤੋਂ ਸਾਨੂੰ ਇਹਨਾਂ ਨੂੰ ਤੋੜ ਦਿਆ ਕਰੀਏ ਤੇ ਕਾਂਗਰਸ ਦੀ ਸਰਕਾਰ ਲੈ ਕੇ ਸਾਰੇ ਪਹਿਲੇ ਰੰਧਾਵਾ ਸਾਹਿਬ ਚੌਧਰੀ ਸਾਹਿਬ ਤੇ ਪ੍ਰਧਾਨ ਜੀ ਸਾਡੀਆਂ ਪੈੜਾਂ ਬੈਠੀਆਂ ਨੇ ਆਪਾਂ ਬਾਕੀ ਸਾਰਿਆਂ ਦੀ ਗੱਲ ਕਰਨੀ ਪਹਿਲੇ ਇਹਨਾਂ ਨੂੰ ਵੇਖੋ ਸਾਢੇ 3 ਸਾਲ ਗੁਜ਼ਰਨ ਤੋਂ ਬਾਅਦ ਇੱਕ ਵਾਦਾ ਸੀ ਜਿਸ ਵਾਦੇ ਨਾਲ 92 ਆਏ ਨੂੰ ਸੀ ਹਰ ਔਰਤ ਨੂੰ ਸੀ 1000 ਰੁਪਇਆ ਮਹੀਨੇ ਦਾ ਪੱਤਾ ਦਿਆ ਕਰਾਂਗੇ ਕਿਸੇ ਕੋ ਆਇਆ ਜੀ ਆ ਕੋਈ ਬਾਹ ਖੜੀ ਕਰਕੇ ਦੱਸੋ ਸਾਡੀਆਂ ਪੈਣਾ ਕਿਸੇ ਦੇ ਘਰ ਚ 1000 ਰੁਪਇਆ ਹੈ ਇਹ ਝੂਠਿਆਂ ਦੀ ਸਰਕਾਰ ਭਗਵੰਤ ਮਾਨ ਤੁਹਾਨੂੰ ਪਤਾ ਸ਼ੁਰੂ ਤੋਂ ਹੀ ਇੱਕ ਸਟੇਜ ਆਟਿਸ ਛੁਟਕਲੇ ਸੁਣਾਣੇ ਮਸ਼ਕਰੀਆਂ ਕਰਨੀਆਂ ਇਹਦਾ ਪੇਸ਼ਾ ਵਦਕਿਸਮਤੀ ਪੰਜਾਬ ਦੀ ਜਦਾ ਜ਼ਿਕਰ ਸਾਹਿਬ ਸੁਖਜਿੰਦਰ ਸਿੰਘ ਜੀ ਨੇ ਵੀ ਕੀਤਾ ਵੱਡੇ ਵੱਡੇ ਲੀਡਰਸਾ ਪ੍ਰਤਾਪ ਸਿੰਘ ਕਹਰੋਂ ਵਰਗੇ ਇਸ ਸੂਬੇ ਦੇ ਵਿੱਚ ਰਾਜ ਕਰਦੇ ਸੀ ਸਾਰੇ ਦੇਸ਼ ਨੂੰ ਉਹਨਾਂ ਤੇ ਬਹੁਤ ਭਾਰੀ ਉਹਨਾਂ ਤੇ ਸਤਿਕਾਰ ਸੀ ਉਸ ਕਿਸਮ ਦੀ ਲੀਡਰਸ਼ਿਪ ਅੱਜ ਵੇਖੋ ਕਿੱਥੋਂ ਕਿੱਥੇ ਅਸੀਂ ਆ ਗਏ ਮੁੱਖ ਮੰਤਰੀ ਦੀ ਕੁਰਸੀ ਤੇ ਤੁਸੀਂ ਮੇਰੇ ਵੀਰੋ ਦੱਸੋ ਤੁਹਾਨੂੰ ਇਹਦਾ ਚਿਹਰਾ ਮੋਰਾ ਤੁਹਾਨੂੰ ਲੱਗਦਾ ਮੁੱਖ ਮੰਤਰੀ ਹੈ ਜੀ ਤੁਸੀਂ ਭਗਵੰਦ ਦੀ ਮੈਂ ਗੱਲ ਕਰਨਾ ਇਹਦਾ ਤੁਹਾਨੂੰ ਇਹਦੀ ਪਰਸਨੈਲਿਟੀ ਇਹਦਾ ਚਿਹਰਾ ਮੋਰਾ ਚੀ ਮਿਨਿਸਟਰ ਦੀ ਕੁਰਸੀ ਤੇ ਬਹਣ ਵਾਲਾ ਬਦਕਿਸਮਤੀ ਸਾਡੀ ਕੱਲ ਗੱਲ ਕਰ ਰਿਹਾ ਸੀ ਕਿ ਜੇ ਮੇਰੀ ਘਰ ਦੀ ਨੇ ਕਿਹਾ ਇਹਦਾ ਤਾਂ ਲਿਵਰ ਜਿਹੜਾ ਇਹ ਗੋਬਿੰਦਗੜ ਤੋਂ ਲੋਇ ਦਾ ਬਣਿਆ ਕਹਿੰਦਾ ਜੇ ਮੈਂ ਲਗਾਤਾਰ 15 ਸਾਲ ਦਾ ਰਾਤ ਦਿਨ ਪੀਂਦਾ ਹੁੰਦਾ ਤੇ ਕੀ ਮੈਂ ਇਹਨਾਂ ਲੰਬਾਰਸ਼ਾ ਕੱਟ ਸਕਦਾ ਸੀ ਤੇ ਮੈਂ ਇਹ ਗੱਲ ਇਹਨੂੰ ਭਗਵੰਤ ਨੂੰ ਕਹਿਣਾ ਚਾਹੁੰਦਾ ਭਗਵੰਤ ਮਾਨ ਜੀ ਤੁਸੀਂ ਜਿੰਨਾ ਮਰਜ਼ੀ ਪਰਦਾ ਰੱਖੋ ਸਮੁੱਚਾ ਪੰਜਾਬ ਜਾਣਦਾ ਹਰ ਤੀਸਰੇ ਦਿਨ ਤੁਸੀਂ ਹੈਰਾਨ ਹੋਵਗੇ ਸਰਕਾਰੀ ਕੋਠੀ ਦੇ ਵਿੱਚ ਸਪੈਸ਼ਲ ਕਮਰਾ ਬਣਾਇਆ ਜਿਹਦੇ ਵਿੱਚ ਡਾਕਟਰ ਜਿਹੜੇ ਨੇ ਐਮਰਜੈਂਸੀ ਰੂਮ ਭਗਵੰਤਬਾਲ ਵਾਸਤੇ ਇੱਕ ਤੇ ਇਹਦਾ ਬੈਡਰੂਮ ਹੈ ਇੱਕ ਇਹਦਾ ਐਮਰਜੈਂਸੀ ਕਮਰਾ ਹੈ ਹਰ ਚੌਥੇ ਪੰਜਵੇਂ ਦਿਨੇ ਨੂੰ ਲੰਮਾ પા ਕੇ ਇਹਨੂੰ ਉੱਥੇ ਕੋਈ ਨਾ ਕੋਈ ਆਖੀ ਕਿਤੇ ਆਰਟੀਫੀਸ਼ੀਅਲ ਇਹਨੂੰ ਵਿਚਾਰੇ ਨੂੰ ਆਕਸੀਜਨ ਲਾ ਕੇ ਬੈਗ ਲਾ ਕੇ ਮਸਾ ਹੀ ਉਹ ਇਹਨੂੰ ਇਹਦੀ ਮਸ਼ੀਨਰੀ ਨੂੰ ਕੰਟੀਨਿਊ ਕਰਕੇ ਰੱਖਦੇ ਕਿਸਮਤੀ ਸਾਡੀ ਨਾਂ ਤੇ ਦਾ ਮਾਨ ਹੈ ਬਟ ਸਹੀ ਮੈਨੇ ਚਨੇ ਆਪਣਾ ਮਾਨ ਨਹੀਂ ਇਹਨੇ ਆਪਣਾ ਈਮਾਨ ਹੀ ਗਵਾ ਲਿਆ ਝੂਠਾ ਆਦਮੀ ਸਾਡੀਆਂ ਮਾਤਾਵਾ ਦਾ ਭੈਣਾ ਨਾ ਜਿਹੜੀ ਪਾਰਟੀ ਮੈਂ ਅਜ ਕੇਜਰੀਵਾਲ ਨੂੰ ਪੁੱਛਣਾ ਚਾਹਨਾ ਕੇਜਰੀਵਾਲ ਸਾਹਿਬ 50% ਪੋਪੂਲੇਸ਼ਨ 50% ਵੋਟਰ ਪੰਜਾਬ ਦਾ ਸਾਡੀਆਂ ਭੈਣਾ ਤੇ ਮਾਮਾਂ ਨੇ ਜੇ ਤੁਸੀਂ ਉਹਨਾਂ ਦਾ ਕੁਫਰ ਤੋਲ ਸਕਦੇ ਹੋ ਜੇ ਉਹਨਾਂ ਨੂੰ ਤੁਸੀਂ ਝੂਠ ਬੋਲ ਸਕਦੇ ਹੋ ਇਹਨਾਂ ਤੇ ਵਿਸ਼ਵਾਸ ਕੌਣ ਕਰੇ 22 ਸਾਲ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਤੱਕ ਕਹਿੰਦੇ ਰਹੇ ਤੁਸੀਂ ਫਿਕਰ ਨਾ ਕਰੋ ਹੁਣ 1100 ਹਜ਼ਾਰ ਦੀ ਜਗ੍ਹਾ 1100 ਦਿਆ ਕਰਾਂਗੇ ਦਿੱਲੀ ਦੀਆਂ ਇਲੈਕਸ਼ਨ ਆਈਆਂ ਤੁਸੀਂ ਸੁਣਿਆ ਹੋਵੇਗਾ ਮਾਨ ਨੂੰ ਕਹਿੰਦੇ ਹੋਏ ਇਲੈਕਸ਼ਨ ਟੱਪ ਜੇ ਅਸੀਂ ਇਸ ਤੋਂ ਬਾਅਦ ਇਹਨਾਂ ਨੂੰ ਪੈਸੇ ਦੇਵਾਂਗੇ ਅੱਜ ਕੁਝ ਦਿਨ ਨੂੰ ਇਹਨਾਂ ਕੋ ਹੈ ਦੇ ਅੱਜ ਤੇ ਪੰਜਾਬ ਦੀ ਜਿਹੜੀ ਤਾਕਤ ਹੈ ਹੱਥੇ ਦੇ ਦਿੱਤੀ ਪਿਛਲੇ ਦਿਨੀ ਇਹਨਾਂ ਨੇ ਇੱਕ ਸਪੈਸ਼ਲ ਮੈਸ ਸਾਰੇ ਇੱਥੇ ਬੈਠੇ ਹੋਏ ਆਪਣੇ ਵੀ ਨਾਮ ਦੱਸਣਾ ਚਾਹਨਾ ਸ਼ਾਇਦ ਤੁਹਾਡੀ ਨਜ਼ਰ ਨਾ ਹੋਈ ਹੋਏ ਇੱਕ ਪੰਜਾਬ ਡਿਵੈਲਪਮੈਂਟ ਕਾਉਂਸਲ ਬਣਾਇਆ ਉਸ ਡਿਵੈਲਪਮੈਂਟ ਕਾਉਂਸਲ ਦੇ ਵਿੱਚ ਚੀਫ ਸੈਕਟਰੀ ਨੇ ਖੁਦ ਚਿੱਠੀ ਲਿਖੀ ਹੈ ਕਿ ਜਿਨੇ ਪੰਜਾਬ ਦੇ ਮਹਿਕਮੇ ਨੇ ਇਹਨਾਂ ਦਾ ਜਿਹੜਾ ਵੀ ਕੋਈ ਕੰਮ ਹੋਏਗਾ ਉਹਨਾਂ ਦੀ ਮਨਜ਼ੂਰੀ ਪੰਜਾਬ ਦੀ ਕੈਬਨਿਟ ਨਹੀਂ ਇਹ ਜਿਹੜਾ ਇਨਾਂ ਦਾ ਡਿਵੈਲਪਮੈਂਟ ਕਾਉਂਸਲ ਉਹਦੇ ਕੋ ਮੰਜ਼ੂਰੀ ਲੈਣੀ ਪੈਗੀ ਉਹਦੇ ਵਿੱਚ ਸਾਰੇ ਗੈਰ ਪੰਜਾਬੀ ਨੇ ਜਿਨ੍ਹਾਂ ਨੂੰ ਮਾਂ ਬੋਲੀ ਬੋਲਣ ਦਾ ਪਤਾ ਨਹੀਂ ਪੰਜਾਬ ਦੇ ਜਿਨ੍ਹਾਂ ਦਾ ਤੁਲਖ ਹੈ ਨਹੀਂ ਆ ਮੇਰੇ ਕੋ ਨਾਂ ਲਿਖੇ ਨੇ ਤਿੰਨ ਚਾਰਾਂ ਦੇ ਆ ਇੱਕ ਦਾ ਨਾਂ ਜੇ ਸੀਮਾ ਬਾਂਸਲ ਚੇਅਰਪਰਸਨ ਨੇ ਬਣਾਈ ਸ਼ੌਕਤ ਰੌਏ ਅਨੁਰਾਭ ਕੁੰਡੂ ਵਾਬੋ ਮਹੇਸ਼ਵਰੀ ਆ ਤੁਸੀਂ ਮੈਨੂੰ ਦੱਸੋ ਤੁਹਾਨੂੰ ਪਹਿਲੇ ਇਹਨਾਂ 'ਚ ਕਿਸੇ ਦਾ ਪੰਜਾਬੀ ਨਾਂ ਤੁਸੀਂ ਸਮਝਦੇ ਹੋ ਇਹਨਾਂ 'ਚ ਇੱਕ ਵੀ ਪੰਜਾਬੀ ਹੈ ਨਹੀਂ ਪੰਜਾਬੀ ਬੋਲਣ ਦਾ ਕਿਸੇ ਨੂੰ ਪਤਾ ਨਹੀਂ ਇਹਨਾਂ ਦੇ ਹੱਥੇ ਤਾਕਤ ਦੇ ਦਿੱਤੀ ਤੇ ਕੱਲ ਰੰਦਾਵਾ ਸਾਹਿਬ ਕੈਬਨਿਟ ਨੇ ਫੈਸਲਾ ਕੀਤਾ ਕਿ ਜਿਹੜੀਆਂ ਹਾਊਸਿੰਗ ਪਾਲਿਸੀ ਹੈ ਜਿਹੜੀ ਆ ਅਰਬਨ ਏਰੀਆਜ਼ ਦੇ ਵਿੱਚ ਜਿੰਨੇ ਸ਼ਹਿਰ ਨੇ ਇਹਨਾਂ ਦੇ ਆਲੇ-ਦੁਆਲੇ ਜਿਹੜੀਆਂ ਕਲੋਨੀਆਂ ਕੱਟਣੀਆਂ ਨੇ ਮੇਰੇ ਵੀਰੋ ਪਹਿਲੇ ਚੀਫ ਮਿਨਿਸਟਰ ਜਿਹੜਾ ਹੁੰਦਾ ਸੀ ਇਹਦਾ ਚੇਅਰਮੈਨ ਹੁੰਦਾ ਸੀ ਮਨਜ਼ੂਰੀ ਇਹ ਦਿੰਦਾ ਸੀ ਸੀਐਲਯੂਜ਼ ਜਿਹੜਾ ਪੁੱਡਾ ਦਾ ਮੰਤਰੀ ਸੀ ਉਹਦਾ ਡੈਪਟੀ ਚੇਅਰਮੈਨ ਹੁੰਦਾ ਸੀ ਹੁਣ ਉਹ ਵੀ ਸਾਰਾ ਕੁਝ ਬਦਲ ਕੇ ਪਾਵਰਜ਼ ਲੈ ਕੇ ਚੀਫ ਸੈਕਟਰੀ ਨੂੰ ਦੇ ਦਿੱਤੀਆਂ ਕਿਉਂਕਿ ਜਿਹੜਾ ਚੀਫ ਸੈਕਟਰੀ ਹੈ ਸਾਡਾ ਇਹ ਵੀ ਇੱਕ ਰਬਰਡ ਸਟੈਂਪ ਹੈ ਆ ਜਿਹਾ ਤਹਿਸੀਲਾਂ ਦੇ ਵਿੱਚ ਸਟੈਂਪ ਲੱਗੀ ਹੁੰਦੀ ਹੈ ਜਿਹੜਾ ਮਰਜੀ ਲਾਂਦਾ ਤੇ ਮੋਹਰ ਲਾ ਲੈਂਦਾ ਉਹਨੂੰ ਪੰਜਾਬ ਦੇ ਵਿੱਚ ਮੇਰੇ ਵੀਰੋ ਸਲਾਤ ਮੈਨੂੰ ਇਹ ਮਹਿਸੂਸ ਹੁੰਦਾ ਕਿ ਤਕਰੀਬਨ ਚੌਧਰੀ ਸਾਹਿਬ 50000 ਕਰੋੜ ਰੁਪਇਆ ਪੰਜਾਬ ਦਾ ਜ਼ਮੀਨਾਂ ਵਿੱਚੋਂ ਜਿਹਦੇ ਵਿੱਚ 24000 ਏਕੜ ਕੱਲੇ ਲੁਧਿਆਣੇ ਵਿੱਚ ਮੁਹਾਲੀ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਲੰਦਰ ਦੇ ਵਿੱਚ ਪਠਾਨਕੋਟ ਦੇ ਵਿੱਚ ਪਟਿਆਲੇ ਦੇ ਵਿੱਚ ਬਠਿੰਡੇ ਦੇ ਵਿੱਚ ਵੱਡੀਆਂ ਕਾਰਪੋਰੇਸ਼ਨਾਂ ਤਕਰੀਬਨ 50000 ਏਕੜ ਜ਼ਮੀਨ ਇਹਨਾਂ ਨੇ ਖਰੀਦ ਕੇ ਪੰਜਾਬੀਆਂ ਦਾ ਪੈਸਾ ਕੱਢ ਕੇ ਸਾਰਾ ਦਿੱਲੀ ਚ ਲੈ ਕੇ ਜਾਣ ਸਾਡੀ ਛੋਟੀ ਭੈਣ ਨੇ ਗੱਲ ਕੀਤੀ ਸੀ ਹਜ਼ਾਰਾਂ ਸਾਲਾਂ ਤੋਂ ਅਫਗਾਨੀ ਆਂਦੇ ਰਹੇ ਹਿੰਦੁਸਤਾਨ ਨੂੰ ਲੁੱਟਣ ਬਾਹਰੋਂ ਧੜਵੀ ਆਂਦੇ ਰਹੇ ਇਹ ਪਹਿਲੀ ਵਾਰ ਬਾਹਰੋਂ ਨਹੀਂ ਕੋਈ ਆਇਆ ਦੇਸ਼ ਚ ਹੀ ਆ ਗਿਆ ਇਹ ਸਾਰੇ ਦਿੱਲੀ ਵਾਲੇ ਨੇ ਜਿਹੜੇ ਪੰਜਾਬ ਨੂੰ ਹਰ ਸਾਬ ਨਾਲ ਹੁਣ ਲੁੱਟ ਰਹੇ ਮੈਂ ਤੁਹਾਨੂੰ ਯਾਦ ਕਰਾਉਣਾ ਚਾਹਾਂਗਾ ਇੱਥੇ ਕੇਜਰੀਵਾਲ ਸਾਹਿਬ ਨੇ ਇਹ ਗੱਲ ਕਹੀ ਸੀ ਜਦੋਂ ਉਹਨਾਂ ਨੂੰ ਪੁੱਛਿਆ ਸੀ ਕਿ ਕੇਜਰੀਵਾਲ ਸਾਹਿਬ ਪੰਜਾਬ ਦੇ ਸਿਰ ਤੇ ਕਿ तकरीबन 2.5 ਲੱਖ ਕਰੋੜ ਦਾ ਕਰਜ਼ਾ ਹੈ ਜੇ ਅਸੀਂ ਬਦਲਾਵ ਲੈ ਕੇ ਆਨੇ ਆ ਤੁਹਾਡੀ ਸਰਕਾਰ ਲੈ ਕੇ ਆਨੇ ਆ ਸਾਨੂੰ ਦੱਸੋ ਤੁਹਾਡੇ ਕੋ ਕਿਹੜੀ ਆਮਦਨ ਦਾ ਜ਼ਰੀਆ ਕੀ ਹੋਏਗਾ ਪੰਜਾਬ ਦੀ ਤਰੱਕੀ ਵਾਸਤੇ ਤੇ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਸੀ ਕਿ ਮੈਂ ਇੰਡੀਅਨ ਰੈਵਨਿਊ ਸਰਵਿਸ ਦਾ ਅਫਸਰ ਹਾਂ ਮੈਂ ਇਨਕਮ ਟੈਕਸਰ ਹਾਂ ਮੇਰੀ

ਜੇ 40% ਉਹਨਾਂ ਦਾ ਮੰਨਣਾ ਸੀ ਕੇਜਰੀਵਾਲ ਸਾਹਿਬ ਦਾ ਕਿ 40% ਰਿਸ਼ਵਤ ਹੈ ਉਹ ਕਹਿੰਦੇ 40 ਛੱਡੋ ਜੇ ਮੈਂ 20% ਵੀ ਇਹਦੇ ਵਿੱਚੋਂ ਰਿਸ਼ਵਤ ਰੋਕ ਲਈ ਤੇ ਮੈਂ 34000 ਕਰੋੜ ਸਾਲਾਨਾ ਪੰਜਾਬ ਦੀ ਤਰੱਕੀ ਵਾਸਤੇ ਪੰਜਾਬ ਦੇ ਬਜਟ ਚ ਹੀ ਤੁਹਾਨੂੰ ਪੈਸੇ ਦੇ ਦਿਆ ਕਰੂੰ 34000 ਤੇ 20 ਦਵਾਂਗਾ ਆ ਤਿੰਨ دریاਵਾ ਦਾ ਜਿਹੜਾ ਰੇਤ ਦਾ ਕੰਮ ਨਜਾਇਜ਼ ਹੁੰਦਾ ਰੇਤ ਮਾਫੀਆ ਚਲਾਉਂਦਾ ਇਸ ਨੂੰ ਰੋਕ ਕੇ 20000 ਕਰੋੜ ਸਾਲਾਨਾ ਮੈਂ ਦਿਆ ਕਰਾਂਗਾ ਮੈਂ ਤੁਹਾਨੂੰ ਦੱਸਣਾ ਚਾਹਨਾ ਸਾਢੇ ਤਿੰਨ ਸਾਲਾਂ ਚ ਅਜ਼ ਲੀਡਰ ਆਫ ਦੀ ਆਪੋਜੀਸ਼ਨ ਇੱਕ ਰੁਪਿਆ ਵੀ ਉਹ 34000 ਕਰੋੜ ਦਾ ਸਾਡੇ ਕੋਲ ਨਹੀਂ ਆਇਆ ਨਹੀਂ ਤੇ ਤਿੰਨ ਸਾਲਾਂ ਚ 1 ਲੱਖ ਕਰੋੜ ਰੁਪਈਆ ਦੇ ਉਹ ਬੰਦਾ ਸੀ ਤੇ ਰੇਤ ਦੇ ਵਿੱਚੋਂ ਮੇਰੇ ਵੀਰੋ 270 ਕਰੋੜ ਰੁਪਈਆ ਸਾਲਾਨਾ ਪੰਜਾਬ ਨੂੰ ਆ ਰਿਹਾ ਹੈ ਅਸੀਂ ਪੁੱਛਣਾ ਚਾਹੁੰਦੇ ਆ ਕੇਜਰੀਵਾਲ ਸਾਹਿਬ 19700 ਕਰੋੜ ਸਾਲਾਨਾ ਸਾਡਾ ਪੈਸਾ ਕਿੱਥੇ ਤਿੰਨਾਂ ਸਾਲਾਂ ਦਾ ਤਕਰੀਬਨ 6363000 ਕਰੋੜ ਰੁਪਇਆ ਬੰਦਾ ਉਹਦਾ ਤੁਹਾਡਾ ਮੰਨਣਾ ਪੱਕੇ ਤੌਰ ਇਹ ਸਾਰਾ ਪੈਸਾ ਦਿੱਲੀ ਚ ਲੱਗ ਗਿਆ ਲੋ ਕੇਜਰੀਵਾਲ ਨੇ ਖੁਦ ਕਿਹਾ ਸੀ 20000 ਕਰੋੜ ਦਊਗਾ ਪੈਸੇ ਆ ਰਹੇ ਨੇ 300 ਕਰੋੜ ਰੁਪਇਆ ਹੁਣ ਸ਼ਰਾਬ ਦੀ ਗੱਲ ਕਰੀਏ ਮੈਂ ਰੰਦਾਵਾ ਸਾਹਿਬ ਤੁਹਾਨੂੰ ਬੇਨਤੀ ਕਰੂੰਗਾ ਪਾਰਲੀਮੈਂਟ ਦੇ ਵਿੱਚ ਇਹ ਸਵਾਲ ਜ਼ਰੂਰ ਮੋਦੀ ਦੇ ਸਾਹਮਣੇ ਚੁੱਕਿਓ ਦਿੱਲੀ ਦੀ ਐਕਸਾਈਜ਼ ਜਿਹੜੀ ਪਾਲਿਸੀ ਹੈ ਦਿੱਲੀ ਦੇ ਵਿੱਚ ਠੇਕੇ ਵਿਕਦੇ ਨੇ ਮੇਰੇ ਵੀਰੋ 9000 ਕਰੋੜ ਦੇ ਸਾਲਾਨਾ ਪੰਜਾਬ ਦੇ ਵਿੱਚ ਆ ਐਜ ਕੀ ਠੇਕੇ ਤਕਰੀਬਨ 1.5 ਲੱਖ ਕਰੋੜ ਰੁਪਏ ਗਏ ਪੰਜਾਬ ਦੀ ਐਕਸਾਈਜ਼ ਪਾਲਿਸੀ ਪੰਜਾਬ ਦੇ ਠੇਕਿਆਂ ਵਿੱਚ ਦਿੱਲੀ ਨੂੰ 1.5 ਤੋਂ 2000 ਕਰੋੜ ਰੁਪਇਆ ਵਾਧੂ ਆਂਦਾ ਹੈ ਉਥੇ ਇਹਨਾਂ ਨੇ ਹੋਲ سیلਰਾਂ ਨੂੰ 12% ਕਮਿਸ਼ਨ ਦਿੱਤੀ ਜੇ ਜੋ 6% ਹੋਲ سیلਰ ਲੈ ਜਾਂਦੇ 9000 ਚੋਂ ਤੇ 6% ਜਿਹੜੀ ਹੈ ਆਪ ਨੂੰ ਮਿਲ ਜਾਂਦਾ ਅੰਡਰ ਟੇਬਲ ਐਥੇ ਵੀ ਸੇਮ ਪਾਲਿਸੀ ਹੈ 12% ਕਮਿਸ਼ਨ ਚੋਂ ਤਕਰੀਬਨ 6 ਤੋਂ 700 ਕਰੋੜ ਰੁਪਇਆ ਸਾਲਾਨਾ ਆਪ ਨੂੰ ਜਾਂਦਾ ਮੈਂ ਪੁੱਛਣਾ ਚਾਹਨਾ ਬੀਜੇਪੀ ਨੂੰ ਜੇ ਇਹਨਾਂ ਦੇ ਆਪਸ ਦੇ ਵਿੱਚ ਗੰਢ ਸੰਢ ਨਾ ਹੋਏ ਤੇ ਜਿੱਥੇ ਤੁਸੀਂ ਕੇਜਰੀਵਾਲ ਸ਼ਰਾਬ ਦੇ ਸਕੈਮ ਚੰਦਰ ਤੇ ਹਰਖੇਲ ਚ ਕੱਲਿਆ ਸੀ ਜਿੱਥੇ ਸਤਿੰਦਰ ਜੈਨ 1.5 ਸਾਲ ਰਿਹਾ ਕੇਜਰੀਵਾਲ 6 ਮਹੀਨੇ ਰਿਹਾ ਸਸੋਧਿਆ ਸਾਹਿਬ ਸਾਲ ਤੋਂ ਵੱਧ ਰਹੇ ਨੇ ਐਥੇ ਕੀ ਗੱਲ ਭਗਵੰਤ ਜੀ ਮਾਨ ਨੂੰ ਐਥੇ ਕੰਦਰ ਕਿਉਂ ਨਹੀਂ ਕੀਤਾ ਜੀ ਮੈਂ ਦਾਵਾ ਦੀ ਇਹ ਸਵਾਲ ਪੁੱਛੋ ਅਮਿਤ ਸ਼ਾਹ ਨੂੰ ਤੇ ਇਹਨੂੰ ਨਰਿੰਦਰ ਮੋਦੀ ਜੀ ਨੂੰ ਕਿ ਐਥੇ ਜਵਾਬ ਦਿਓ ਸੇਮ ਪਾਲਿਸੀ ਦਿੱਲੀ ਦੇ ਵਿੱਚ ਉੱਥੋਂ ਦੇ ਮੁੱਖ ਮੰਤਰੀ ਨੂੰ ਉੱਥੋਂ ਦੇ ਫਾਈਨੈਂਸ ਮਿਨਿਸਟਰ ਨੂੰ ਉੱਥੋਂ ਦੇ ਐਕਸਾਈਜ਼ ਮੰਤਰੀ ਨੂੰ ਤੁਸੀਂ ਅੰਦਰ ਦਿੱਤਾ ਤੇ ਹਰਜੇਲ ਕਿ ਗੱਲ ਇੱਥੇ ਭਗਵੰਤ ਨੂੰ ਕਿਉਂ ਨਹੀਂ ਅੰਦਰ ਦਿੱਤਾ ਜੀ ਇੱਥੇ ਜਿਹੜਾ ਸਾਡਾ ਐਕਸਾਈਜ਼ ਮੰਤਰੀ ਹੈ ਹਰਪਾਲ ਸਿੰਘ ਚੀਮਾ ਨੂੰ ਅਜੇ ਤੱਕ ਅੰਦਰ ਕਿਉਂ ਨਹੀਂ ਦਿੱਤਾ ਜੀ ਇੱਥੋਂ ਦਾ ਜਿਹੜਾ ਚੀਫ ਸੈਕਟਰੀ ਹੈ ਜਿਹੜਾ ਐਕਸਾਈਜ਼ ਕਮਿਸ਼ਨਰ ਹੈ ਉਹਨਾਂ ਨੂੰ ਅਜੇ ਤੱਕ ਗ੍ਰਿਫਤਾਰੀ ਉਹਨਾਂ ਦੀ ਕਿਉਂ ਨਹੀਂ ਹੋਈ ਨਾ ਸਾਲਾਂ ਚ ਤਕਰੀਬਨ 2400 ਕਰੋੜ ਰੁਪਈਆ ਰਿਸ਼ਵਤ ਦਾ ਦਿੱਲੀ ਵਿੱਚ ਆ ਚੁੱਕਿਆ ਹੁਣੇ ਕੱਲੀ ਜ਼ਮੀਨਾਂ ਦੇ ਸਕੈਮ ਚ ਰੰਦਾਵਾ ਜੀ 50 ਹਜ਼ਾਰ ਕਰੋੜ ਰੁਪਈਆ ਨਾ ਕੱਢਣਾ 50 ਹਜ਼ਾਰ ਕਰੋੜ ਰੁਪਈਆ ਤੇ ਪੰਜਾਬ ਤੇ ਰਹਿ ਕੀ ਜਾਣੇ ਮੰਗਣ ਵਾਲਾ ਠੂਠਾ ਜਦੋਂ ਤੱਕ ਜਾਣੇ ਨੇ ਸਾਡੇ ਗਲੋਂ ਲੈਣੇ ਨੇ ਮੇਰੇ ਵੀਰੋਂ 5 ਲੱਖ ਤਕਰੀਬਨ 5 ਲੱਖ ਕਰੋੜ ਦੇ ਅਸੀਂ ਕਰਜ਼ਾਈ ਹੋ ਜਾਣ ਨੌਜਵਾਨ ਬੱਚੇ ਆਪਣੀਆਂ ਜ਼ਮੀਨਾਂ ਆਪਣੇ ਘਰ ਵੇਚ ਕੇ ਸਾਰੇ ਬਾਹਰਲੇ ਮੁਲਕਾਂ ਜਾ ਰਹੇ ਨੇ ਕਿਉਂ ਦੱਸੋ ਜੀ ਸਹੀ ਇਕ ਨਹੀਂ ਕਿਸੇ ਨੌਜਵਾਨ ਨੂੰ ਪੰਜਾਬ ਚ ਕੋਈ ਰੰਦਾਵਾ ਸਾਹਿਬ ਕੰਮ ਹੀ ਕੋਈ ਨਹੀਂ ਬਾਰਡਰ ਸਾਡਾ ਬੰਦ ਕਰ ਦਿੱਤਾ ਬਾੜਾ ਜੀ ਆਪਣੀਆਂ ਬੰਦਰਗਾਹਾਂ ਤੇ ਹਰ ਸਾਲ ਵਧਾ ਰਹੇ ਨੇ ਗੁਜਰਾਤ ਦੇ ਵਿੱਚ ਹਰ ਦੂਸਰੇ ਤੀਸਰੇ ਸਾਲ ਇੱਕ ਨਵੀਂ ਬੰਦਰਗਾਹ ਆਂਧਰਾ ਚ ਨਵੀਂ ਬੰਦਰਗਾਹ ਕੇਰਲਾ ਚ ਨਵੀਆਂ ਬੰਦਰਗਾਹਾਂ ਕਰਨਾਟਕਾ ਚ ਨਵੀਆਂ ਬੰਦਰਗਾਹਾਂ ਮਹਾਰਾਸ਼ਟਰਾ ਨਵੀਆਂ ਬੰਦਰਗਾਹਾਂ ਸਾਡੇ ਕੋਲ ਇੱਕ ਸੁੱਕੀ ਬੰਦਰਗਾਹ ਸੀ ਜਿਹਨੂੰ ਅਸੀਂ ਵਾਗੇ ਦਾ ਬਾਰਡਰ ਕਹਿੰਦੇ ਸੀ ਉਹ ਬੰਦ ਕਰ ਦਿੱਤੀ। ਨਾ ਪੰਜਾਬ ਦੇ ਨੌਜਵਾਨਾਂ ਨੂੰ ਕੁਝ ਦੇ ਰਹੇ ਨੇ ਸਾਡੇ ਸਾਰੇ ਰਸਤੇ ਬੰਦ ਕਰਤੇ। ਨਾ ਕਿਸਾਨਾਂ ਨੂੰ ਵੇਖੋ ਜਿਹੜੇ ਆਪਣੀ ਗੱਲ ਦਿੱਲੀ ਤੱਕ ਪਹੁੰਚਾਣਾ ਚਾਹੁੰਦੇ ਸੀ ਉਹਨੂੰ ਐਸੇ ਹੀ ਸੀਐਮ ਹਰਿਆਣੇ ਨੇ ਜਿਹੜਾ ਹੁਣ ਜਿਹਦੀ ਡਿਊਟੀ ਲਈ ਸੈਣੀ ਦੀ ਉਹਨੇ ਸਾਡਾ ਇੱਕ ਨੌਜਵਾਨ ਬੱਚਾ ਸ਼ੁਭਕਰਨ ਸਿੰਘ ਗੋਲੀਆਂ ਨਾਲ ਤਾਂ ਸ਼ਿਕਾਰ ਹੋਇਆ ਹਰਿਆਣਾ ਪੁਲਿਸ ਦਾ 200 ਤੋਂ ਵੱਧ ਸਾਡਾ ਕਿਸਾਨ ਗੋਲੀਆਂ ਨਾਲ ਫਟੜ ਕੀਤਾ ਸਾਡੇ ਜਿਹੜੇ ਪਿੰਡੂ ਵਿਕਾਸ ਦੇ ਪੈਸੇ ਨੇ ਉਹ ਰੋਕ ਲਏ ਪੰਜਾਬ ਦੇ ਕੁਝ ਤੇ ਮੇਰੇ ਵੀਰੋਂ ਰਹਿ ਕੁਝ ਨਹੀਂ ਗੇ ਪੰਜਾਬੀ ਸਾਡੇ ਮਜਬੂਰੀ ਨਾਲ ਬਾਹਰਲੇ ਮੁਲਕਾਂ 'ਚ ਇਕੱਲੇ ਮਾਪੇ ਬਜ਼ੁਰਗ ਰਹਿ ਗਏ ਅਸੀਂ ਪਿੰਡਾਂ ਜਾਣੇ ਆ ਤੇ ਪਿੰਡਾਂ ਵਿੱਚ ਇਕੱਲੇ ਬਜ਼ੁਰਗ ਰਹਿ ਗਏ ਨੇ ਜਾਂ ਘਰ ਰਹਿ ਗਏ ਨੇ ਜਾਂ ਬਜ਼ੁਰਗ ਰਹਿ ਗਏ ਹੋਰ ਦੇਣ ਲੈਣ ਨੂੰ ਕੁਝ ਵੀ ਨਹੀਂ ਐਨਾ ਤੋ ਆ ਜਿਹੜੀ ਰੈਲੀਆਂ ਇੱਥੇ ਅਸੀਂ ਸ਼ੁਰੂ ਕੀਤੀਆਂ ਨੇ ਐਸੇ ਗੱਲ ਕਰਨ ਸ਼ੁਰੂ ਕੀਤੀਆਂ ਕਿ ਪੰਜਾਬ ਦੇ ਲੋਕਾਂ ਨੂੰ ਮੁਤਾਤ ਕਰਨ ਦੀ ਲੋੜ ਹਿੰਦੁਸਤਾਨ ਦੀ ਸਰਕਾਰ ਕੋਲੋਂ ਵੀ ਤੇ ਸੂਬੇ ਦੀ ਸਰਕਾਰ ਕੋਲੋਂ ਤੇ ਮੇਰਾ ਇਹ ਮੰਨਣਾ ਮੇਰੇ ਵੀਰੋ ਇਹ ਪੱਕੀ ਗੱਲ ਹੈ ਕਿ ਜਿਹੜੀ ਭਾਜਪਾ ਹੈ ਤੇ ਆਪ ਹੈ ਇੱਕੋ ਸਿੱਕੇ ਦੇ ਦੋ ਪਹਿਲੂ ਤੁਸੀਂ ਇਹਨਾਂ ਦੀਆਂ ਸਾਰੀਆਂ ਇਕਨੋਮਿਕ ਪਾਲਿਸੀਜ਼ ਇਹਨਾਂ ਦੀਆਂ ਜਿੰਨੀਆਂ ਅਖਬਾਰਾਂ ਦੀ ਪਾਲਿਸੀਆਂ ਨੇ ਇਹਨਾਂ ਨੂੰ ਕਲੋਜ਼ਲੀ ਤੁਸੀਂ ਸਟੱਡੀ ਕਰੋ ਜੋ ਮੋਦੀ ਕਰ ਰਿਹਾ ਉਹੀ ਕੇਜਰੀਵਾਲ ਤੇ ਭਗਵਤ ਕਰ ਰਿਹਾ ਆ ਛੋਟੀਆਂ ਛੋਟੀਆਂ ਛੱਗੀਆਂ ਠੋਰੀਆਂ ਦਾ ਤੁਸੀਂ ਜ਼ਿਕਰ ਕੀਤਾ ਇਹਨਾਂ ਤੋਂ ਕੀ ਤੁਸੀਂ ਉਮੀਦ ਰੱਖ ਸਕਦੇ ਜਿਹੜਾ ਤੁਹਾਡੇ ਇਸ ਏਰੀਆ ਦਾ ਇਹਨਾਂ ਦੀ ਪਾਰਟੀ ਦੇ ਕੈਂਡੀਡੇਟ ਨੇ ਜੇ ਚੰਡੀਗੜ੍ਹ ਜਾਣ ਤੋਂ ਪਹਿਲੇ ਲੋਕਾਂ ਕੋਲੋਂ ਤੇਲ ਆਪਣੀਆਂ ਗੱਡੀਆਂ ਚ ਪਾਉਂਦੇ ਨੇ ਤੇ ਫਿਰ ਇਹ ਸਾਡੇ ਹੱਕਾਂ ਵਾਸਤੇ ਕੀ ਲੜਾਈ ਲੜ ਸਕੋ ਇਹਨਾਂ ਦਾ ਕਰਦਾਰ ਤੁਸੀਂ ਵੇਖਿਆ ਰੰਦਾਵਾਦੀ ਤੁਸੀਂ ਵੇਖਿਆ ਹੀ ਹੈ ਤਿੰਨ ਚਾਰ ਪੰਜ ਮਨਿਸਟਰ ਤੇ ਮੋਰਲ ਗਰਾਉਂਡ ਸੇ ਬਾਹਰ ਦਿਖਲੇ ਆ ਇੱਕ ਹੁਣ ਪੰਜ ਚਾਰ ਦਿਨ ਪਹਿਲੇ ਕਾਬੂ ਆਇਆ ਉਹਦੀਆਂ ਫੋਟੋਆਂ ਵੀ ਆਈਆਂ ਜਨਤਕ ਹੋਈਆਂ ਨੇ ਵੱਡੇ ਪੈਮਾਨੇ ਤੇ ਔਰਤਾਂ ਬੈਠੀਆਂ ਸੀ ਉਹ ਗੱਲ ਤੇ ਬਹੁਤਾ ਚਾਨਣਾ ਨਹੀਂ ਪਾਣਾ ਚਾਹੁੰਦੇ ਇਹ ਸ਼ੁਕਰ ਕਰਨ ਮੇਰਾ ਖਿਆਲ ਇਸ ਬਦਲਾਅ ਦੇ ਨਾਲ ਪੰਜਾਬ ਵਿੱਚ ਤੇ ਬਦਲਿਆ ਕੋਈ ਨਹੀਂ ਇਹਨਾਂ ਨੂੰ ਵਿਆਹ-ਵਿਊ ਕਰਨ ਦਾ ਮੌਕਾ ਮਿਲ ਗਿਆ ਅੱਜ ਜਿੰਨੇ ਹੈ ਨੇ ਮੇਰਾ ਖਿਆਲ ਜਿੰਨੇ ਇਹਦੇ ਚ 90% ਦੀ ਕੁਆਰੇ ਸਨ ਜਦੋਂ ਤੱਕ ਸਰਕਾਰ ਹਟਣੀ ਹੈ ਰੰਦਾਵਾ ਸਾਹਿਬ ਇਹਨਾਂ ਸਾਰਿਆਂ ਨੂੰ ਸੀਐਲਯੂ ਮਿਲ ਜਾਣੇ ਨੇ ਵਿਆਹ ਜ਼ਰੂਰ ਇਹਨਾਂ ਦੇ ਇੱਕ ਇੱਕ ਦੋ ਦੋ ਵਾਰ ਹੋ ਜਾਣ ਆ ਜਿਹੜਾ ਹੁਣ ਕਾਬੂ ਆਇਆ ਇਹਦੇ ਕੋਲ ਪੁੱਛਿਆ ਗਿਆ ਕਹਿੰਦਾ ਇਹਦਾ ਚੌਥਾ ਵਿਆਹ ਹੈ ਇਹ 34-35 ਸਾਲਾਂ ਦਾ ਹੈ ਸੀ ਇਹਨਾਂ ਦਾ ਮੈਂ ਤੁਹਾਨੂੰ ਕਰਤਾਰ ਦੀ ਗੱਲ ਕਰ ਇਹਨਾਂ ਕੋ ਕੀ ਲੱਭਨੇ ਆਪਾਂ ਇਹਨੂੰ ਪੁੱਛਿਆ ਗਿਆ ਫੋਟੋ ਕਹਦੀ ਏ ਕਹਿੰਦਾ ਪਹਿਲੀ ਕਰਦੀ ਸੀ ਜੇ ਲੋਕ ਕਿਸੇ ਦੀ ਹੋਏ ਕੋਈ ਐਹੋ ਜਿਹਾ ਫੋਟੋ ਅਸੀਂ ਕਦੀ ਪਬਲਿਕ ਡੋਮੇਨ ਚ ਪਾਨੇ ਆ ਤੇ ਪੁੱਛਿਆ ਗਿਆ ਕਹਿੰਦੇ ਚੌਥਾ ਵਿਆਹ ਜੀ 34 ਸਾਲਾਂ ਦਾ ਇਹ ਜਦੋਂ ਦਾ ਬਤਰਾ ਤੇ ਅਤਰਾਂ ਦਾ ਹੋਇਆ ਤੇ ਕਿੰਨੇ ਕੋ ਜਾਣਗੇ ਸਰਦਾਰ දෝබෙට් මෑ ව්‍යවාදිී ගල්ල ආපු වලයදි හිති එනදිනේ. ਇਹਨੇ ਨਾਲੇ ਤੂੰ ਇਹਨਾਂ ਦੇ ਹੀ ਲਈ ਜਾਂਦੇ ਹੋ ਮੈਂ ਤੇ ਆਪ ਵਾਲਿਆਂ ਦੀ ਗੱਲ ਕਰੀ ਜਾਂਦਾ ਮੈਂ ਤੇ ਦੱਸਿਆ ਚੌਤੀਆਂ ਵਿੱਚ ਚਾਰ ਕਰਾ ਬੈਠਾ ਪਤਨਾ ਵਿੱਚ ਕਿੰਨੇ ਕਰ ਲੈ ਗਿਆ ਹਿਸਾਬ ਲਾ ਲਿਓ ਇਹ ਆ ਇਹ ਇੱਕ ਇੱਕ ਵਾਲੇ ਹੀ ਨੇ ਜੋ ਮੇਰੀ ਗੁਜ਼ਾਰਿਸ਼ ਇਨੀ ਕੀ ਹੈ ਇਹਨਾਂ ਕੋਦੇ ਹੱਥ ਜੋੜ ਕੋ ਬਚੋ ਸਾਲ ਰਹਿ ਗਿਆ ਇਹ ਮੈਂ ਤੁਹਾਨੂੰ ਯਕੀਨ ਦਿਵਾਨਾ ਰੰਦਾਵਾ ਸਾਹਿਬ ਵੱਲੋਂ ਬੜਿੰਗ ਸਾਹਿਬ ਵੱਲੋਂ ਨੀਬੀ ਅਰਨਾ ਚੌਤਰੀ ਜੀ ਵੱਲੋਂ ਕਿ ਗੁਰੂ ਮਾਨ ਸਾਹਿਬ ਮਿਹਰ ਕਰ ਮੌਕਾ ਲੈ ਲੈਂਦੋ ਸਾਰੇ ਨੂੰ ਪਹਿਲੇ ਤੇ ਭਗਵੰਤ ਨੂੰ ਕਹ ਲਾਂਗੇ ਆਨੇ ਵਾਲੀ ਤਾਂ ਤੇ ਫੇਰੇ ਬਾਕੀ ਵੀ ਜਾਣ ਗਿਆ ਜਿੰਨੇ ਆਏ ਨੇ ਨਾ ਤੁਸੀਂ ਦੱਸਿਆ ਹੁਣ ਆ ਸ਼ਮਸ਼ੀਰ ਤੋਂ ਲੈ ਕੇ ਦੂਸੇ ਚੌਥੇ ਜੋ ਜੋ ਇਹਨਾਂ ਨੇ ਪੰਜਾਬ ਨਾਲ ਕੀਤਾ ਇਹਨਾਂ ਨੂੰ ਇਹਦੀ ਕੀਮਤ ਅਦਾ ਕਰਨੀ ਪਏਗੀ ਇਹ ਸੁੱਕਾ ਨਹੀਂ ਕੋਈ ਰਹਿਣ ਦਿੱਤਾ ਜਾਏਗਾ ਅਸੀਂ ਤੇ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦੇ ਆ ਇਹਨਾਂ ਸਾਰੇ ਨੂੰ ਜੋ ਪੰਜਾਬ ਨਾਲ ਗਦਾਰੀ ਇਹਨਾਂ ਨੇ ਕੀਤੀ ਹੈ ਜੋ ਪੰਜਾਬ ਦੀ ਨੇ ਲੁੱਟ ਕੀਤੀ ਹੈ ਇਹਨਾਂ ਨੂੰ ਇਹਦੀ ਕੀਮਤ ਅਦਾ ਕਰਨੀ ਪਏਗੀ ਲੰਬਾ ਨਾ ਜਾਂਦਾ ਹੋਇਆ ਆਪਣੇ ਸਾਰੇ ਸਾਥੀਆਂ ਨੂੰ ਮੈਂ ਕਵਾਂਗਾ ਤਗੜੇ ਹੋ ਕੇ ਚੌਧਰੀ ਪਰਿਵਾਰ ਦੀ ਪਿੱਠ ਤੇ ਰੋ ਮੈਂ ਇੱਥੇ ਅਸ਼ੋਕ ਜੀ ਦੀ ਤਾਰੀਫ ਕਰਨ ਤੋਂ ਜਿਹੜਾ ਰੰਧਾਵਾ ਸਾਬ ਨੇ ਕੀਤੀ ਹੈ ਮੈਂ ਵੀ ਨਹੀਂ ਰਹਿ ਸਕਦਾ ਕੋਈ ਵੀ ਸਾਨੂੰ ਕੋਈ ਕੰਮ ਹੁੰਦਾ ਹੈ ਅਜੇ ਚਾਰ-ਚਾਰ ਵਾਰ ਤੁਹਾਡਾ ਦਾਸ ਵੀ ਮੰਤਰੀ ਰਹਿ ਚੁੱਕਿਆ ਮੁੱਖ ਮੰਤਰੀਆਂ ਨਾਲ ਪਰ ਜਦੋਂ ਵੀ ਕੋਈ ਟੈਕਨੀਕਲ ਕੋਈ ਮਸਲਾ ਹੁੰਦਾ ਤੇ ਪਹਿਲਾ ਟੈਲੀਫੋਨ ਅਸ਼ੋਕ ਜੀ ਨੂੰ ਕਰੀਦਾ ਕਿ ਦੱਸੋ ਇਹਨੂੰ ਕਿਸ ਢੰਗ ਨਾਲ ਇਹਨੂੰ ਹੱਲ ਕਰ ਚਬਤ ਮਿਹਰਬਾਨ ਜੀ ਮਿਹਰਬਾਨ ਜੀ ਮਿਹਰਬਾਨੇ ਮੇਰੇ ਬੇਨਤੀ ਇੰਨੀ ਹੈ ਬਹੁਤ ਹੀ ਸੂਝਵਾਨ ਇਹ ਮੈਸੇजेस ਦੇ ਨਾਲ ਹੀ ਬਹੁਤੇ ਜਿਹੜੇ ਅਫਸਰ ਨੇ ਉਹਨਾਂ ਦੇ ਗਲਾਂ ਦੇ ਉਹਨਾਂ ਦੇ ਦੇ ਵਿੱਚ ਜੇ ਮੈਂ ਕਹਿੰਨਾ ਬੀੜੀਆਂ ਬੰਨੀਆਂ ਨੇ ਕਾਨੂੰਨ ਦੀਆਂ ਬੀੜੀਆਂ ਜਿਹੜੀ ਕਨਸਟੀਟਿਊਸ਼ਨ ਦੀ ਅਸੀਂ ਗੱਲ ਕਰਨੇ ਆ ਅਸ਼ੋਕ ਜੀ ਨੂੰ ਪਤਾ ਤਾਂ ਸਾਨੂੰ ਬਹੁਤ ਮਾਨ ਹੈ ਇਸ ਗੱਲ ਤੇ ਰੰਦਾਵਾ ਸਾਹਿਬ ਵੀ ਜਿਹੜੀ ਜ਼ਿਕਰ ਕਰਦੇ ਸੀ ਜੇ ਉਹਦੋਂ ਡੀਸੀ ਦੀ ਜਾਣ ਬਝੀਏ ਤੇ ਇਹਨਾਂ ਨੇ ਹੀ ਵਿਚਾਲੀ ਹੈ ਜੇ ਤੁਹਾਡੇ ਦੋਹਾਂ ਦੇ ਹੱਥੇ ਚ ਰਹਿੰਦੀ ਤੇ ਉਹਦਾ ਖੋਖਲਾ ਚਿੱਤ ਹੋ ਜਾਣਾ ਸੀ ਤੋ ਸਿਆਣਾ ਬੰਦਾ ਇੱਕ ਅਦਾ ਨਾਲ ਪੱਕਾ ਰੱਖਣਾ ਜ਼ਰੂਰੀ ਹੁੰਦਾ ਚੋ ਚੌਧਰੀ ਸਾਹਿਬ ਦਾ ਵਿੱਚ ਮੈਂ ਕਹਿੰਦਾ ਇਹ ਪੁਲ ਦਾ ਕੰਮ ਕਰਦਿਆ ਕਿਹੜਾ ਜਿਹੜਾ ਪੁਲ ਬਣ ਰਿਹਾ ਚੌਧਰੀ ਸਾਹਿਬ ਉਹ ਦਰਿਆ ਉੱਚੇ ਕਿਹੜਾ ਪੋੜਾ ਜਿਹੜਾ ਆਪਾਂ ਬਣਵਾਇਆ ਪਿੱਛੇ ਇੱਥੇ ਮਕੌੜਾ ਇਧਰ ਚੌਧਰੀ ਜੀ ਮੈਂ ਤੋ ਮਕੌੜੇ ਪੁਲ ਵਾਲਾ ਹੀ ਕੰਮ ਕਰੋ ਆ ਸਾਰਿਆਂ ਨੂੰ ਇਕੱਠੇ ਰੱਖਣ ਦੇ ਵਿੱਚ ਵੱਡਾ ਰੋਲ ਚੌਧਰੀ ਸਾਹਿਬ ਦਾ ਹੈ। ਤੋਂ ਇਹ ਮਕੌੜੇ ਦੇ ਪੁਲ ਦਾ ਕੰਮ ਕਰ ਰਹੇ ਨੇ। ਤੋਂ ਕਾਂਗਰਸੀ ਇਕੱਠੀ ਰਹੇਗੀ, ਗੁਰੂਮਾਰਾ ਸਾਹਿਬ ਦੀ ਮੇਰ ਰਹੇਗੀ। ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸ਼ੋਕ ਚੌਧਰੀ ਜਿੰਦਾਬਾਦ। ਆਂਦੇ ਟਾਈਮ ਦੇ ਵਿੱਚ ਵਰਕਰਾਂ ਦਾ ਜੋ ਵੀ ਸਾਡੇ ਤੋਂ ਐਕਸਪੈਕਟੇਸ਼ਨਸ ਨੇ ਅਸੀਂ ਉਹਦੇ ਤੇ ਪੂਰਾ ਉਤਰਾਂਗੇ ਤੁਹਾਨੂੰ ਅਸੀਂ ਯਕੀਨ ਦਿਵਾਉਣਾ ਚਾਹੁੰਦੇ ਆ ਪੰਜਾਬ ਨੂੰ ਬਚਾਉਣਾ ਬਚਾਉਣਾ ਜ਼ਰੂਰੀ ਹੈ ਆਪਣੀ ਹੋਂਦ ਦੀ ਇਸ ਟਾਈਮ ਲੜਾਈ ਸ਼ੁਰੂ ਹੋ ਗਈ ਆਪਣੀ ਮਾਂ ਬੋਲੀ ਬਚਾਣੀ ਆਪਣੀ ਹੋਂਦ ਬਚਾਣੀ ਆਪਣੀ ਦਸਤਾਰ ਬਚਾਣੀ ਆਪਣਾ ਪੈਰਾਵਾ ਬਚਾਣਾ ਸੋ ਇਹ ਸਾਰੀਆਂ ਚੀਜ਼ਾਂ ਨੂੰ ਤਾਂ ਬਚੇਗੀ ਜੇ ਪੰਜਾਬੀ ਇੱਥੇ ਰਹਿ ਸਕੇ ਇਹ ਨੌਨ ਪੰਜਾਬੀਆਂ ਦੇ ਹੱਥਾਂ ਵਿੱਚੋਂ ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਆਓ ਸਾਰੇ ਜਣੇ ਇਕੱਠੇ ਹੋਈਏ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਜੈ ਹਿੰਦ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ